ਕੀ ਕੀ ਨਸ਼ਾ ਕਰਦੇ ਸੀਗੇ ਮਤਲਬ?
ਕਿ ਆਹੀ ਜਿਵੇਂ ਗਾਂਜਾ ਹੋ ਗਿਆ, ਭੁੱਕੀ, ਗੋਲੀਆਂ।
ਕਿੰਨੇ ਟਾਈਮ ਤੋਂ ਕਰ ਰਹੇ ਸੀਗੇ ਜੀ?
ਬਹੁਤ ਟਾਈਮ ਹੋ ਗਿਆ ਜੀ।
ਹੁਣ ਤੁਹਾਨੂੰ ਨਸ਼ਾ ਛੱਡੇ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਘੱਟ ਤੋਂ ਘੱਟ ਜੀ ਮੈਨੂੰ ਸਾਢੇ ਚਾਰ ਪੰਜ ਮਹੀਨੇ ਦੇ ਕਰੀਬ ਹੋ ਗਿਆ। ਮੈਂ ਦਵਾਈ ਵੀ ਛੱਡਤੀ ਜੀ। ਇਹ ਕੋਈ ਆਈ ਨਹੀਂ ਹੈਗਾ ਵੀ ਦਵਾਈ ਆਪਣਾ ਗੈਲਾ ਕਰੂਗੀ ਵਿੱਚ ਵੀ ਗੋਲੀਆਂ। ਬਹੁਤ ਜ਼ਿਆਦਾ ਆਰਗੈਨਿਕ ਦਵਾਈ ਆ ਜੀ ਇਹ। ਇਹ ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ ਇਹਦਾ, ਕੋਈ ਵੀ ਬੰਦੇ ਦਾ ਕੁਝ ਦੁਖਦਾ ਨਹੀਂ ਹੈਗਾ ਜਦੋਂ ਤੁਸੀਂ ਲਓਗੇ। ਮੇਰੇ ਨਾਲ ਨਾਲ ਵੀਹ ਤੀਹ ਮੁੰਡਿਆਂ ਨੂੰ ਮੈਂ ਹੋਰ ਵੀ ਦਵਾਈ ਦਵਾਈ ਆ, ਜਿਹੜੇ ਤੁਹਾਨੂੰ ਅਗਲੀ ਵੀਡੀਓ ਅਸੀਂ ਲੈ ਕੇ ਆਵਾਂਗੇ। ਵੀ ਊਂ ਵੀ ਤਾਂ ਇੰਨੇ ਪੈਸੇ ਲਾਉਣੇ ਹੋ ਵੀ ਕਿਹੜਾ ਦਵਾਈ ਵਰਤ ਕੇ ਜ਼ਰੂਰ ਦੇਖੋ ਡਾਕਟਰ ਸਾਹਿਬ ਵਾਲੀ। ਬਹੁਤ ਜ਼ਿਆਦਾ ਰਿਜ਼ਲਟ ਆ, ਤੁਹਾਡੇ ਪੈਸੇ ਲੱਗੇ ਖਰਾਬ ਨਹੀਂ ਜਾਣਗੇ, ਤੁਹਾਨੂੰ ਪੂਰਾ ਪੈਸਿਆਂ ਦਾ ਆਪਣਾ ਮੁੱਲ ਮਿਲੂਗਾ ਜੀ। ਠੀਕ ਆ ਜੀ, ਧੰਨਵਾਦ। ਤੇ ਉਸ ਤੋਂ ਬਾਅਦ ਜੀ ਡਾਕਟਰ ਸਾਹਿਬ ਨੇ ਮੈਨੂੰ Mehar Prash ਦਿੱਤਾ ਜੀ, ਆਹ ਦਵਾਈ ਕਿਹਦਾ ਬਹੁਤ ਜ਼ਿਆਦਾ ਰਿਜ਼ਲਟ ਆ ਜੀ, ਬਹੁਤ ਜ਼ਿਆਦਾ। ਕੋਈ ਨੀਂਦ ਦੀ ਪ੍ਰੋਬਲਮ ਨਹੀਂ, ਕੋਈ ਮਤਲਬ ਕਿ ਤੋੜ ਨਹੀਂ, ਕੋਈ ਕੰਮ ਦੀ ਨਹੀਂ ਪ੍ਰੋਬਲਮ ਹੈਗੀ ਵੀ ਬੰਦਾ ਕੰਮ ਨਹੀਂ ਕਰ ਸਕਦਾ। ਬਹੁਤ ਜ਼ਿਆਦਾ ਸਮਾਂ ਦੁੱਗਣਾ ਕੰਮ ਕਰਦਾ ਜੀ। ਨੀਂਦ ਇੰਨੀ ਨਜ਼ਾਰੇਦਾਰ ਆਉਂਦੀ ਹੈ ਜਿਹੀ ਜੀ ਪਹਿਲਾਂ ਆਉਂਦੀ ਹੁੰਦੀ ਆ ਬੰਦੇ ਨੂੰ ਜਦੋਂ ਬਗੈਰ ਸਿੰਪਲ ਜ਼ਿੰਦਗੀ ਹੁੰਦੀ ਆ ਬੰਦੇ ਦੀ ਨਸ਼ੇ ਤੋਂ ਬਿਨਾਂ, ਵੀ ਉਹੀ ਜੀ ਨੀਂਦ ਬੰਦੇ ਨੂੰ ਉਹ ਜੀ ਜ਼ਿੰਦਗੀ 'ਚ ਵਗ ਜਾਂਦਾ ਜੀ ਬੰਦਾ ਦਵਾਈ ਖਾ ਕੇ। ਕੋਈ ਲੱਤ ਨਹੀਂ, ਕੋਈ ਬਾਂਹ ਨਹੀਂ। ਘੱਟ ਤੋਂ ਘੱਟ ਪਹਿਲੇ ਦਿਨ ਬੰਦੇ ਨੂੰ ਗ੍ਰਹਿ ਉਤਰ ਜਾਂਦਾ ਸਾਰਾ ਜੀ ਲੈ ਕੇ।
ਕੀ ਕੀ ਨਸ਼ਾ ਕਰਦੇ ਸੀਗੇ ਮਤਲਬ?
ਕਿ ਆਹੀ ਜਿਵੇਂ ਗਾਂਜਾ ਹੋ ਗਿਆ, ਭੁੱਕੀ, ਗੋਲੀਆਂ।
ਕਿੰਨੇ ਟਾਈਮ ਤੋਂ ਕਰ ਰਹੇ ਸੀਗੇ ਜੀ?
ਬਹੁਤ ਟਾਈਮ ਹੋ ਗਿਆ ਜੀ।
ਹੁਣ ਤੁਹਾਨੂੰ ਨਸ਼ਾ ਛੱਡੇ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਘੱਟ ਤੋਂ ਘੱਟ ਜੀ ਮੈਨੂੰ ਸਾਢੇ ਚਾਰ ਪੰਜ ਮਹੀਨੇ ਦੇ ਕਰੀਬ ਹੋ ਗਿਆ। ਮੈਂ ਦਵਾਈ ਵੀ ਛੱਡਤੀ ਜੀ। ਇਹ ਕੋਈ ਆਈ ਨਹੀਂ ਹੈਗਾ ਵੀ ਦਵਾਈ ਆਪਣਾ ਗੈਲਾ ਕਰੂਗੀ ਵਿੱਚ ਵੀ ਗੋਲੀਆਂ। ਬਹੁਤ ਜ਼ਿਆਦਾ ਆਰਗੈਨਿਕ ਦਵਾਈ ਆ ਜੀ ਇਹ। ਇਹ ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ ਇਹਦਾ, ਕੋਈ ਵੀ ਬੰਦੇ ਦਾ ਕੁਝ ਦੁਖਦਾ ਨਹੀਂ ਹੈਗਾ ਜਦੋਂ ਤੁਸੀਂ ਲਓਗੇ। ਮੇਰੇ ਨਾਲ ਨਾਲ ਵੀਹ ਤੀਹ ਮੁੰਡਿਆਂ ਨੂੰ ਮੈਂ ਹੋਰ ਵੀ ਦਵਾਈ ਦਵਾਈ ਆ, ਜਿਹੜੇ ਤੁਹਾਨੂੰ ਅਗਲੀ ਵੀਡੀਓ ਅਸੀਂ ਲੈ ਕੇ ਆਵਾਂਗੇ। ਤੇ ਮੇਰੇ ਦੋਸਤ ਨੇ ਕਿਹੜੇ ਜਿਨ੍ਹਾਂ ਨੇ ਖਾ ਕੇ ਬਹੁਤ ਜ਼ਿਆਦਾ, ਜਿਨ੍ਹਾਂ ਦੀ ਸੀਸਾਂ ਸਾਨੂੰ ਲੱਗ ਰਹੀਆਂ ਨੇ, ਜਿਹੜੇ ਦੇ ਰਹੇ ਨੇ ਸੀਸਾਂ ਵੀ ਹਾਂ ਸਾਡਾ ਘਰ ਬਚਾਤਾ। ਇਹ ਦਵਾਈ ਦੇ ਕਾਰਨ ਜੀ ਬਹੁਤ ਜ਼ਿਆਦਾ ਲੋਕਾਂ ਦੇ ਘਰ ਵਸ ਗਏ ਤੇ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ ਕਿਸੇ ਵੀ ਕਿਸਮ ਦੀ। ਡਾਕਟਰ ਸਾਹਿਬ ਦੀ ਪੂਰੀ ਜ਼ਿੰਮੇਵਾਰੀ ਆ ਜੀ। ਕੋਈ ਐ ਨਹੀਂ ਹੈਗਾ ਵੀ ਦਵਾਈ ਦੇ ਕੇ ਤੇ ਬੰਦੇ ਤੋਂ ਫੋਨ ਕਰਕੇ ਪੁੱਛਦੇ ਨੇ, ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਡਾਕਟਰ ਉਹਦਾ ਹੱਲ ਕਰਦੇ ਨੇ ਜੀ ਉਹਦੀ। ਵੀ ਊਂ ਵੀ ਤਾਂ ਇੰਨੇ ਪੈਸੇ ਲਾਉਣੇ ਹੋ ਵੀ ਕਿਹੜਾ ਦਵਾਈ ਵਰਤ ਕੇ ਜ਼ਰੂਰ ਦੇਖੋ ਡਾਕਟਰ ਸਾਹਿਬ ਵਾਲੀ। ਬਹੁਤ ਜ਼ਿਆਦਾ ਰਿਜ਼ਲਟ ਆ, ਤੁਹਾਡੇ ਪੈਸੇ ਲੱਗੇ ਖਰਾਬ ਨਹੀਂ ਜਾਣਗੇ, ਤੁਹਾਨੂੰ ਪੂਰਾ ਪੈਸਿਆਂ ਦਾ ਆਪਣਾ ਮੁੱਲ ਮਿਲੂਗਾ ਜੀ। ਠੀਕ ਆ ਜੀ, ਧੰਨਵਾਦ।